ਤਾਂ ਕਮਲਿਆਂ ਦਾ ਟੱਬਰ ਆ, ਸਿੱਧੀ ਸਾ ਗੱਲ। ਆਹੋ, ਗੱਲ ਦਾ ਗਲਾਕ ਬਣਾ ਲਿਆ, ਡਰਦੇ ਹੀ ਹਸਪਤਾਲ 'ਚ ਚਲੇ ਗਏ। ਆਹੋ, ਲੈ ਉਹਨਾਂ ਤਾਂ ਦਸ ਬਾਬੇ ਹਸਪਤਾਲ 'ਚ ਇਕੱਠੇ ਕੀਤੇ ਹੋਏ ਨਾਲੇ ਤਾਂ। ਹਾਂ, ਹੋਰ ਕੱਲੇ ਕੱਲੇ ਬਾਬੇ, ਹਾਂ, ਕੱਲੇ ਕੱਲੇ ਬੈੱਡ ਦੇ ਉੱਤੇ ਤਿੰਨ ਤਿੰਨ ਬਾਬੇ ਬੈਠੇ ਜੇ ਮੈਂ ਗਈ। ਆਹੋ, ਉਹੀ ਜਿਹੜੇ ਕਰਦੇ ਹੁੰਦੇ ਨੇ ਢਾਲੇ ਪੂਣੇ ਪੂਣੇ ਢਾਲੇ ਜਾਂ ਕੁਛ ਹੋਰ ਟੂਣੇ ਮਾਣੇ। ਹੂੰ। ਮੈਨੂੰ ਵੀ ਪਤਾ ਲੱਗ ਗਿਆ ਕਿ ਸਾਰਾ ਟੱਬਰ ਉਹਨਾਂ ਦਾ ਹਸਪਤਾਲ 'ਚ ਪਿਆ। ਮੈਂ ਕੀ ਹੋ ਗਿਆ ਸੀ? ਫਿਰ ਉਹਨਾਂ ਨੇ ਮੈਨੂੰ ਦੱਸਿਆ ਵੀ ਐਂ ਤੇ ਐਂ ਕਰਕੇ ਉਹਨਾਂ ਦੇ ਕੋਈ ਦਰਾਂ 'ਚ ਟੂਣਾ ਕਰ ਗਿਆ ਸੀਗਾ। ਹਾਂ, ਚੱਲ ਮੈਂ ਕਿਹਾ ਮੈਂ ਵੀ ਖਬਰ ਲੈ ਆਉਣੀ ਆ। ਇਹ ਕਹਿੰਦੇ ਤੜਕੇ ਚਾਰ ਵਜੇ ਸਾਰਾ ਟੱਬਰ ਬਾਲਟੀਆਂ ਚੱਕੀ ਫਿਰੇ। ਹਾਂ, ਸੜਕ ਧੋਣ ਲੱਗੇ ਪਏ, ਕੋਈ ਰੜਕਾ ਫੇਰੇ, ਕੋਈ ਕੁਛ, ਨਾਲੇ ਕਹਿੰਦੇ ਬਾਬੇ ਸੱਦੇ ਸਾਰੇ। ਹਾਂ, ਨਹੀਂ ਭਾਈ ਬਾਬਿਆਂ ਕੋਲ ਜਾਂਦੇ ਨੇ ਬਾਹਲਾ, ਬਸ ਤਾਂ ਹੀ ਤਾਂ ਬਰਬਾਦੀ ਕੀਤੀ ਪਈ ਆ, ਹਟਦੇ ਨਹੀਂ ਭਾਈ। ਬਥੇਰਾ ਕਹੀਦਾ ਵੀ ਕਿਸੇ ਬਾਬੇ ਕੋਲੇ ਕੁਛ ਨਹੀਂ ਹੈਗਾ। ਹਾਂ, ਅ- ਅਸਲ ਗੱਲ ਦਾ ਤਾਂ ਕਿਸੇ ਨੂੰ ਨਹੀਂ ਸੀ ਪਤਾ। ਆਹੋ, ਉਹ ਤਾਂ ਐਂ ਸੀ। ਆ, ਹਾਂ, ਉਹ ਆਪਣੇ ਗੁਆਂਢੀ ਨਹੀਂ ਹੈਗੇ, ਉਹਨਾਂ ਦੀ ਕਿਤੇ ਰਾਤ ਮੱਝ ਸੂਈ ਸੀ। ਹਾਂ, ਬਾਹਰ ਬਾੜੇ 'ਚ ਬੰਨੀ ਹੋਈ ਸੀ, ਉੱਥੇ ਗੇਟ ਗੂਟ ਲੱਗਦੇ ਨਹੀਂ। ਕਿਤੇ ਕੁੱਤੇ ਮੱਝ ਦੀ ਜੇਰ ਖਾ ਗਿਆ ਕਿਤੇ ਸਾਰੀ, ਇੱਕੋ ਹੀ ਕੁੱਤਾ। ਉਹ ਕਿਤੇ ਤੜਕੇ ਨੂੰ ਉਹ ਉੱਥੇ ਉਹਨਾਂ ਦੇ ਦਰਾਂ ਮੂਹਰੇ ਉਲਟੀਆਂ ਕਰ ਗਿਆ। ਹਾਂ, ਉਹ ਉੱਥੇ ਲਹੂ ਲਹਾਨ ਹੋਇਆ ਪਿਆ ਸੀ ਸੜਕ ਤੇ। ਹੂੰ। ਬਸ ਉਹਨਾਂ ਨੂੰ ਐਂ ਲੱਗਿਆ ਵੀ ਇਹ ਵੀ ਜਿਹੜਾ ਸਾਡੇ ਤਾਂ ਕੋਈ ਭਰ ਕੇ ਬਾਲਟੀ ਖੂਨ ਦੀ ਦਰਾਂ 'ਚ ਡੋਲ੍ਹ ਗਿਆ, ਹੁਣ ਅਸੀਂ ਸਾਰਾ ਟੱਬਰ ਮਰ ਜਾਂਗੇ, ਹੁਣ ਸਾਡਾ ਸਾਰਾ ਟੱਬਰ ਇਹ ਖੂਨ ਪੀਊਗਾ ਟੂਣਾ। ਹਾਂ, ਉਹੀ ਤਾਂ ਗੱਲ ਆ। ਉਹ ਫਿਰ ਮੈਂ ਉਹਨਾਂ ਦੇ ਘਰੇ ਗਈ, ਮੈਂ ਕਿਹਾ ਵੀ ਹਸਪਤਾਲ ਚੱਲ, ਮੈਂ ਕਿਹਾ ਮੈਂ ਵੀ ਖਬਰ ਲੈ ਆਉਂਦੀ ਹਾਂ, ਚੱਲ ਨਾਲ ਮੈਂ ਇੰਦੋ ਨੂੰ ਲੈ ਗਈ। ਹਾਂ, ਚੱਲ ਜਾਂ ਗਾਹਾਂ ਮੈਂ ਜਾ ਕੇ ਦੇਖੇ, ਉਹਨਾਂ ਦੇ ਤਾਂ ਬੈੱਡਾਂ 'ਤੇ ਤਿੰਨ ਤਿੰਨ ਚਾਰ ਚਾਰ ਬਾਬੇ ਚੜ੍ਹੇ ਬੈਠੇ। ਵਾਹ, ਕੋਈ ਝਾੜੂ ਮਾਰੇ ਆ ਜਿਹੜਾ ਮੋਰ ਦੇ ਖੰਭ ਜਿਹੇ, ਹਾਂ, ਕੋਈ ਦਾਤੀ ਲਈ ਬੈਠਾ, ਕੋਈ ਚਿਮਟਾ ਲਈ ਬੈਠਾ, ਹਾਂ, ਪਤਾ ਨਹੀਂ ਕੀ ਕੀ ਲਈ ਬੈਠੇ, ਕੋਈ ਨਾਰੀਅਲ ਹੱਥ 'ਚ, ਕੋਈ ਕੁਛ, ਕੋਈ ਕੁਛ। ਚੱਲ ਮੈਂ ਕਿਹਾ ਕੀ ਹੋ ਗਿਆ? ਕਹਿੰਦੇ ਐਂ ਤੇ ਐਂ ਕਰਕੇ ਵੀ ਸਾਡੇ ਤਾਂ ਦਰਾਂ 'ਚ ਖੂਨ ਦੀ ਬਾਲਟੀ ਡੋਲ੍ਹ ਗਿਆ ਰਾਤ ਕੋਈ, ਹੁਣ ਤਾਂ ਸਾਡੇ ਸਾਰੇ ਟੱਬਰ ਦਾ ਖੂਨ ਪੀਊ ਜੋ ਵੀ ਕਿਸੇ ਨੇ ਟੂਣਾ ਕੀਤਾ। ਇੰਨਾ ਕੁ ਕੈੜਾ ਕਹਿੰਦੇ ਟੂਣਾ ਕੀਤਾ, ਅਸੀਂ ਤਾਂ ਜਦੀ ਸਾਰਾ ਟੱਬਰ ਮੰਜੇ 'ਤੇ ਪੈ ਗਿਆ। ਉਹ ਮੈਂ ਕਿਹਾ ਭਾਈ ਕਿਉਂ ਵਹਿਮਾਂ 'ਚ ਪਏ ਹੋ, ਉਹ ਤਾਂ ਕੁੱਤਾ ਉਲਟੀ ਕਰਕੇ ਗਿਆ ਸੀ ਜੇਰ ਖਾ ਕੇ। ਹੈਂ, ਮੈਂ ਕਿਹਾ ਮੈਂ ਖੁਦ ਦੇਖਿਆ ਸੀ। ਹਾਂ, ਮੈਂ ਕਿਹਾ ਆਪਦਾ ਵਹਿਮ ਮਨ 'ਚੋਂ ਕੱਢੋ, ਘਰ ਨੂੰ ਜਾਂ ਬਾਬਿਆਂ ਨੂੰ ਭਜਾਓ ਦੋ ਦੋ ਲਾਠੀਆਂ ਮਾਰ ਕੇ। ਆਪਾਂ ਨੇ ਮਨ 'ਚ ਕਿਹਾ, ਆਪਾਂ ਕੀ ਕਹਿਣਾ ਸੀ। ਚੱਲ ਉਹ ਜਦੀ ਠੀਕ ਹੋ ਗਏ ਅੱਧਾ ਟੱਬਰ ਤਾਂ।